you <laughs> know ਜੀ ਇਹ ਪ੍ਰੋਟੈਸਟ तकरीबन ਪਿਛਲੇ ਮਹੀਨੇ 1.5 ਮਹੀਨੇ ਤੋਂ ਚਲਾ ਰਹੇ ਆ ਵੀ ਜਿਵੇਂ ਇਹ ਕਹਿ ਰਿਹਾ ਵੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਣਾ ਔਰ ਗਰਸ਼ੰਕਰ ਨੂੰ ਔਰ ਜਿਹੜੇ ਸਾਡੇ ਜਿਹੜਾ ਕੁਝ ਜਿਹੜਾ ਚੱਬੇਵਾਲ ਦਾ ਹਲਕਾ ਮਾਲਕੋੜ ਦਾ ਹਲਕਾ ਉਹਨੂੰ ਇਹ ਅਨੰਦਪੁਰ ਸਾਹਿਬ ਨਾਲ ਮਿਲਾ ਕੇ ਜਾ ਰਹੇ ਆ ਜਿਹਦਾ ਅਸੀਂ ਪਹਿਲੇ ਦਿਨ ਤੋਂ ਵਿਰੋਧ ਕਰਦੇ ਆਂ ਔਰ ਵਿਰੋਧ ਕਰਦੇ ਰਵਾਂਗੇ ਕਿਉਂਕਿ ਜਿਹੜੀ ਗਰਸ਼ੰਕਰ ਦੀ ਆਵਾਮ ਆ ਉਹ ਨਹੀਂ ਉਹ ਨਹੀਂ ਚਾਹਦੀ ਉਹ ਨਹੀਂ ਚਾਹਦੀ ਵੀ ਅਸੀਂ ਉਹਦੇ ਨਾਲ ਚਾਹੀਏ ਅਨੰਦਪੁਰ ਸਾਹਿਬ ਦੇ ਨਾਲ ਜਿਵੇਂ ਤੁਸੀਂ ਦੇਖਦੇ ਹੋ ਕੀ ਜੀਐਸਆਰੋਡ ਕਨੈਕਟੀਵਿਟੀ ਦੀ ਗੱਲ ਕਰ ਲਈਏ ਡਾਕੂਮੈਂਟੇਸ਼ਨ ਦੀ ਗੱਲ ਕਰ ਲਈਏ ਜਿੰਨੀ ਈਜੀ ਅਪਰੋਚ ਹੁਸ਼ਿਆਰਪੁਰ ਦੀ ਗਰਸ਼ੰਕਰ ਵਸੀਆਂ ਲਈ ਹੈ ਉਨੀ ਈਜੀ ਅਪਰੋਚ ਅਨੰਦਪੁਰ ਸਾਹਿਬ ਲਈ ਕਦੇ ਵੀ ਨਹੀਂ ਰਹੇਗੀ ਪਤਾ ਨਹੀਂ ਕਿਉਂ ਰੋੜੀ ਸਾਹਿਬ ਜਿਹੜੇ ਹਲਕੇ ਦੇ ਚੁਣੇ ਹੋਏ ਨਮੰਦਾ ਤੁਸੀਂ ਅੱਜ ਤੱਕ ਦੇਖਿਆ ਵੀ ਹਲਕੇ ਦਾ ਚੁਣਿਆ ਹੋਇਆ ਨਮੰਦਾ ਹਲਕੇ ਨੂੰ ਤੋੜਨ ਦੀਆਂ ਗੱਲਾਂ ਕਰ ਰਿਹਾ ਔਰ ਕਦੀ ਉਹ ਕਹਿ ਰਿਹਾ ਕੁਛ ਪਿੰਡ ਜਿਹੜੇ ਆ ਬੀਟ ਦੇ ਮਾਨੰਦਪੁਰ ਸਾਹਿਬ ਨਾਲ ਚਲੇ ਜਾਣਗੇ ਕਦੀ ਉਹ ਕਹਿ ਰਿਹਾ ਕੁਛ ਜਿਹੜੇ ਪਿੰਡ ਆ ਨਵੀਂ ਸ਼ਹਿਰ ਨਾਲ ਚਲੇ ਜਾਣਗੇ ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮੰਦਾ ਉਹ ਇੱਕ ਐਮਐਲਏ ਚੁਣਿਆ ਹੋਇਆ ਇਲਾਕੇ ਨੂੰ ਤੋੜਨ ਦੀਆਂ ਗੱਲਾਂ ਆਪ ਹੀ ਕਰ ਰਿਹਾ ਜਿਸ ਤੋਂ ਤੁਹਾਨੂੰ ਉਹਨਾਂ ਦੀ ਮਨਸ਼ਾ ਜਿਹੜੀ ਬੜੀ ਕਲੀਅਰ ਘਟਾ ਵੀ ਓਕਰ ਸ਼ੰਕਰ ਦਾ ਨੁਕਸਾਨ ਕਰਨ ਜਾ ਰਹੇ ਆ ਦੇਖੋ ਮੇਰਾ ਨਿੱਜੀ ਤੌਰ ਤੇ ਮੰਨਣਾ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬਹੁਤ ਵੱਡੇ ਜਨਮਤ ਦੇ ਨਾਲ ਜਤਾਇਆ 2022 ਦੇ ਵਿੱਚ ਉਹਨਾਂ ਦਾ ਲੋਕਾਂ ਦੀ ਮਨਸ਼ਾ ਇਹ ਸੀ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣਗੇ ਇਸ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦੇ ਖਾਤੇ 'ਚ ਪਾਉਣਗੇ ਗੁੰਡਾਗਰਦੀ ਖਤਮ ਕਰਨਗੇ ਨਸ਼ਾ ਖਤਮ ਕਰਨਗੇ ਪੰਜਾਬ ਨੂੰ ਕਿਤੇ ਤਰੱਕੀ ਦੇ ਰਾਹਤੇ 'ਚ ਪਾਉਣਗੇ ਔਰ ਬੜੇ ਦੁੱਖ ਵਾਲੀ ਗੱਲ ਹੈ ਕਿ 4 ਸਾਲ ਹੋ ਗਏ ਇਹਨਾਂ ਦੇ ਵਾਅਦੇ ਕੋਈ ਨਹੀਂ ਪੂਰਾ ਹੋਇਆ ਲੋਕ ਉਸ ਵਾਅਦੇ ਦੀ ਮੰਗ ਕਰ ਰਹੇ ਕਿ ਉਹ ਵਾਅਦਾ ਪੂਰਾ ਕਰੋ ਲੋਕਾਂ ਨੂੰ ਇੱਕ ਧਾਰਮਿਕ ਮੁੱਦੇ ਦੇ ਨਾਲ ਇਮੋਸ਼ਨਲ ਮੁੱਦੇ ਨਾਲ ਜੋੜ ਕੇ ਦਰਸ਼ਨ ਤਨ ਨੂੰ ਤੋੜ ਕੇ ਅਨੰਪੁਰ ਸਾਹਿਬ ਨਾਲ ਪਾਣ ਦੀ ਇਹ ਪ੍ਰਕਿਰਿਆ ਚੱਲ ਰਹੀ ਆ ਸਰਾ ਸਰ ਲੋਕਾਂ ਨੂੰ ਇੱਕ ਭਾਵਕ ਮੁੱਦੇ ਨਾਲ ਪਹਤਾਨ ਦੀ ਲੋੜ ਹੈ ਬਕਾ ਰਹੇ ਨੇ ਤਾਂ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੈ ਇਸ ਵੇਲੇ ਔਰ ਇਹ ਫੇਲ ਸਰਕਾਰ ਕੋਈ ਮੁੱਦਾ ਲੱਭ ਰਹੀ ਹੈ ਕਿ ਕਿਸੇ ਤਰੀਕੇ ਨਾਲ ਅਸੀਂ ਲੋਕਾਂ ਦੇ ਵਿੱਚ ਫੇਰ ਜਾ ਸਕੀਏ ਲੇਕਿਨ ਇਹ ਜਨ ਲੋਕਾਂ ਦੇ ਵਿੱਚ ਇਦਾਂ ਨਹੀਂ ਜਾਇਆ ਜਾ ਕਾਣਾ ਮੇਰੀ ਅਪੀਲ ਹੈ ਕਿ ਸਰਕਾਰ ਇਹ ਮੂਰਖਤਾ ਪੂਰਨ ਫੈਸਲਾ ਵਾਪਸ ਲਵੇ ਗਰਸ਼ੰਕਰ ਨੂੰ ਤੋੜਨ ਦਾ ਬਿਲਕੁਲ ਨਾ ਸੋਚੇ ਗਿਆਨ ਅੰਨਪੁਰ ਸਾਹਿਬ ਨੂੰ ਬਣਾਉਣਾ ਜਿਲ੍ਹਾ ਬਣਾਓ ਸਾਨੂੰ ਕੋਈ ਇਤਰਾਜ਼ ਨਹੀਂ ਉਹ ਪਵਿੱਤਰ ਜਗ੍ਹਾ ਬਣਾਓ ਰੋਪੜ ਦੇ ਲੈ ਲਓ ਜਿਲ੍ਹੇ ਜੋ ਵੀ ਹਿੱਸਾ ਲੈਣਾ ਤੁਸੀਂ ਲਓ ਲੇਕਿਨ ਹੁਸ਼ਾਰਪੁਰ ਨਾ ਟੋੜਿਆ ਜਾਵੇ ਛੱਡ ਤੋਂ ਪਹਿਲਾਂ ਬੱਲਾਚੋਰ ਲੈ ਲਿਆ ਇਹਨਾਂ ਨੇ ਹੁਣ ਗਰਸ਼ੰਕਰ ਲੈ ਲਿਆ ਇਲਾਕੇ ਦੇ ਲੋਕ ਕੀ ਕਰਨਗੇ ਸਾਰਾ ਕਾਰੋਬਾਰ ਦਬਾਹ ਹੁੰਦਾ ਗਰਸ਼ੰਕਰ ਦੇ ਹਜ਼ਾਰਾਂ ਹੀ ਲੋਕ ਦਿੱਲੀ ਡੀਸੀ ਦਫ਼ਤਰ ਐਸਐਸਪੀ ਦਫ਼ਤਰ ਹੁਸ਼ਾਰਪੁਰ ਹੁੰਦੇ ਦੁਕਾਨਾਂ ਤੋਂ ਚੀਜ਼ਾਂ ਖਰੀਦਦੇ ਨੇ ਬਾਜ਼ਾਰਾਂ 'ਚ ਜਾਂਦੇ ਨੇ ਦਫ਼ਤਰਾਂ 'ਚ ਜਾਂਦੇ ਨੇ ਕਚਹਿਰੀ ਜਾਂਦੇ ਨੇ ਸ਼ਾਦੀ ਸਾਰੀ

ਤਰੱਕੀ ਨਕੀ ਕਰਨੀ ਹੈ ਅਰਥਵਸਥਾ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਦੂਸਰਾ ਜਿਹੜੇ ਗੜ ਸ਼ੰਕਰ ਤੋਂ ਪਰਲੇ ਏਰੀਆ ਦੇ ਲੋਕ ਆ ਜਿਹੜੇ 20 ਮਿੰਟ ਚ ਹਾਰਪਰ ਪਹੁੰਚਦੇ ਆ ਉਹ 70 70 ਕਿਲੋਮੀਟਰ ਦਾ ਅਨੰਤਪੁਰ ਸਾਹਿਬ ਕਿਤਾ ਪਹੁੰਚਣ ਕੀ ਲੋਕਾਂ ਦੀ ਸਹੂਲਤ ਦੇਖੀ ਇਹਨਾਂ ਨੇ ਤੋਂ ਮੇਰੀ ਇਹਨਾਂ ਨੂੰ ਅਪੀਲ ਹੈ ਕਿ ਸਰਕਾਰ ਇਹ ਮੂਰਖਤਾਪੂਰਨ ਫੈਸਲਾ ਜਿਹੜਾ ਵਾਪਸ ਲਵੇ ਉਹ ਰੋੜੀ ਸਾਹਿਬ ਤੋਂ ਸਾਨੂੰ ਬਹੁਤ ਉਤਰਾਜ ਆ ਇਹ ਲੋਕਤੰਤਰ ਦੇ ਰਾਖੇ ਹੈ ਡਿਪਟੀ ਸਪੀਕਰ ਨੇ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਸੱਤਾ ਪੱਖ ਦੀ ਗੱਲ ਵੀ ਸੁਣਨੀ ਹੈ ਰੋਟੀਆਂ ਦੀ ਵੀ ਗੱਲ ਸੁਣਨੀ ਆ ਲੇਕਿਨ ਦੁੱਖ ਵਾਲੀ ਗੱਲ ਆ ਗੱਲ ਤਾਂ ਕੀ ਸੁਣਨੀ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਪਹਿਲੇ ਦਿਨ ਤੋਂ ਇੱਕ ਦਿਨ ਮਜ਼ਾਕ ਕੀਤਾ ਵੀ ਕਰਸ਼ੰਗਰ ਗਿਆ ਬਾਅਦ ਵਿੱਚ ਨੇ ਇਹਨਾਂ ਮਜ਼ਾਕ ਕੀਤਾ ਸੀ ਇਹ ਕੋ ਮਜ਼ਾਕ ਵਾਲੀ ਗੱਲ ਕਰਸ਼ੰਗਰ ਏਰੀਆ ਦੀ ਲੱਕ ਤੋਂ ਉੱਪਰ ਵਾਦੀ ਆ ਉਹਨਾਂ ਲੋਕਾਂ ਦਾ ਧੋਖਾ ਲੋਕਾਂ ਨੂੰ ਪੁੱਛੋ ਤੁਸੀਂ ਜਾਣਾ ਚਾਹੁੰਦੇ ਕਿ ਨਹੀਂ ਜਾਣਾ ਚਾਹੁੰਦੇ ਜੇ ਲੋਕ ਜਾਣਾ ਚਾਹੁੰਦੇ ਭੇਜ ਦਿਓ ਅਜ ਨਹੀਂ ਲੋਕ ਤਾਂ ਕੋਈ ਜਾਣੇ ਹੀ ਨਹੀਂ ਜਾਂਦੇ ਇਸ ਵਾਲੇ ਖੜੇ ਆ ਇਲਾਕੇ 'ਚ ਰੇਤਾ ਦੀ ਲੁੱਟਮੱਟੀ ਹੋਈ ਆ ਨਸ਼ਾਖੋਰੀ ਦਿਨ ਰਾਤ ਚੱਲਣ ਰਹੀ ਆ ਗੁੰਡਾਗਰਦੀ ਇੱਥੇ ਰੋਜ਼ ਚੱਲਣ ਰਹੀ ਆ ਉਹਦੇ ਬਾਰੇ ਕੋਈ ਗੱਲ ਨਹੀਂ ਬਰੋਜਗਾਰੀ ਅੱਤ ਦੀ ਆ ਹਸਪਤਾਲਾਂ ਦੇ ਵਿੱਚ ਡਾਕਟਰ ਪੂਰੇ ਨਹੀਂ ਮਹਤਮਿਆਂ ਦੇ ਕਲਰਕ ਪੂਰੇ ਨਹੀਂ ਜਿਹੜੇ ਕੰਮ ਕਰਨ ਵਾਲੇ ਉਹ ਕੰਮ ਕਰਨ ਇਹ ਕਿਹੜਾ ਕੰਮ ਬਣਾਇਆ ਇਹਨਾਂ ਨੇ ਜਿਹੜੇ ਤੋੜਨ ਦਾ ਅਸੀਂ ਇਹਦਾ ਵਿਰੋਧ ਕਰਦੇ ਆਂ ਦੇਖੋ ਜੀ ਅੱਜ ਸਾਰਾ ਵਕੀਲ ਪਾਈਚਾਰਾ ਇਕੱਠਾ ਹੋ ਕੇ ਆਇਆ ਹੈ ਔਰ ਸਾਰਾ ਵਕੀਲ ਪਾਈਚਾਰਾ ਇਸ ਲਈ ਇਕੱਠਾ ਹੋ ਕੇ ਆਇਆ ਹੈ ਕਿ ਹੁਸ਼ਿਆਰਪੁਰ ਗੜਸ਼ੰਕਰ ਦੀ ਅਖੰਡਤਾ ਜਿਹੜੀ ਹੈ ਉਹ ਬਣੀ ਰਵੇ ਬੇਸ਼ੱਕ ਕਿ ਡਿਪਟੀ ਸਪੀਕਰ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਮਾਲਪੁਰ ਕੀਤੀ ਪਰ ਸਿਰਫ ਮਾਲਪੁਰ ਬਾਰੇ ਉਹਨਾਂ ਨੇ ਸਪਸ਼ਟ ਕੀਤਾ ਸਾਡੇ ਗੜਸ਼ੰਕਰ ਬਾਰੇ ਹਲੇ ਗੋਲਮੋਲ ਗੱਲ ਕੀਤੀ ਹੈ ਜੇ ਗੱਲ ਇਹਨਾਂ ਨੇ ਸਪਸ਼ਟ ਕੀਤੀ ਹੁੰਦੀ ਤਾਂ ਅੱਜ ਸ਼ਾਇਦ ਇਹ ਸੰਘਰਸ਼ ਨਾ ਕਰਨਾ ਪੈਂਦਾ ਪਰ ਸਰਕਾਰਾਂ ਜਿਹੜੀਆਂ ਕਾਨੂੰਨ ਬਣਾਉਂਦੀਆਂ ਆ ਜਾਂ ਕੋਈ ਜ਼ਿਲ੍ਹੇ ਬਣਾਉਂਦੀਆਂ ਲੋਕਾਂ ਦੀ ਸਹੂਲਤ ਲਈ ਪਰ ਅੱਜ ਜੇ ਸਰਕਾਰ ਇਹ ਕਦਮ ਲੈਣ ਜਾ ਰਹੀ ਹੈ ਤਾਂ ਬਹੁਤ ਗਲਤ ਕਦਮ ਹੈ ਮੈਂ ਕਟੋਕਟ 25 ਪਿੰਡਾਂ 'ਚ ਜਾ ਚੁੱਕੀ ਹਾਂ ਇੱਕ ਵੀ ਪਿੰਡ 'ਚੋਂ ਇੱਕ ਵੀ ਵਿਅਕਤੀ ਨੇ ਮੈਨੂੰ ਇਹ ਗੱਲ ਨਹੀਂ ਕਹੀ ਕਿ ਜਿਹੜਾ ਸਾਡਾ ਇਲਾਕਾ ਉੱਧਰ ਲਗਾਇਆ ਜਾਵੇ ਲੋਕ ਇਸ ਗੱਲ ਨੂੰ ਲੈ ਕੇ ਦੁਖੀ ਹੈ ਪਰੇਸ਼ਾਨ ਹੈ ਔਰ ਮੈਨੂੰ ਲੱਗਦਾ ਹੈ ਡਿਪਟੀ ਸਪੀਕਰ ਜਿਹੜਾ ਸਾਡੀ ਇੱਕ ਸੰਵਿਧਾਨਿਕ ਰਹਿਨੁਮਾਈ ਕਰ ਰਿਹਾ ਹੈ ਬੀਗੇ ਐਮਐਲਏ ਕਿਉਂਕਿ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਚੁਣਿਆ ਤਾਂ ਜੋ ਡਿਪਟੀ ਸਪੀਕਰ ਵੀ ਹੈ ਉਹਨਾਂ ਦਾ ਧਰਮ ਬੰਦਾ ਉਹਨਾਂ ਦਾ ਫਰਜ਼ ਬੰਦਾ ਹੈ ਕਿ ਆਪਣੀ ਸਰਕਾਰ ਦੇ ਮੋਰੇ ਅੜ ਕੇ ਸਟੈਂਡ ਲੈਣ ਔਰ ਗੜਸ਼ੰਕਰ ਵਾਲਿਆਂ ਦੀ ਬਲੀ ਨਾ ਕਰਾ ਕੇ ਰੱਖਦੇ ਨੇ